ਨਾ ਲੱਤ ਮਾਰਦਾ ਜਦੋਂ ਪਰਮਾਤਮਾ ਮਾਰਦਾ ਮਤ ਮਾਰਦਾ ਮੁੱਖ ਮੰਤਰੀ ਭਗਵੰਤ ਮਾਨ ਦੀ ਮਤ ਮਾਰੀ ਗਈ ਜਦੋਂ ਸ਼੍ਰੀ ਕਾਲਤਾਕ ਸਾਹਿਬ ਦੇ ਜ਼ਥੇਦਾਰ ਸਾਹਿਬ ਨੂੰ ਸਵਾਲ ਜਵਾਬ ਕਰਨ ਦੀਆਂ ਗੱਲਾਂ ਲੱਗ ਗਿਆ ਕਰਨ ਪਤਿਤ ਬੰਦਾ ਦਾੜੀ ਨਹੀਂ ਕੇਸ ਨਹੀਂ ਸ਼ਰਾਬ ਪੀਂਦਾ ਤੇ ਉਹ ਕਹਿੰਦਾ ਕਿ ਸ਼੍ਰੀ ਕਾਲਤਾਕ ਸਾਹਿਬ ਦੇ ਜ਼ਥੇਦਾਰ ਨੂੰ ਮੈਂ ਸਵਾਲ ਕਰਨੇ ਨੇ ਪਹਿਲੀ ਗੱਲ ਤੁਹਾਨੂੰ ਸ਼੍ਰੀ ਕਾਲਤਾਕ ਸਾਹਿਬ ਨਹੀਂ ਸਿੰਘ ਸਾਹਿਬ ਨੇ ਸੱਦਿਆ ਕਿਉਂਕਿ ਤੁਸੀਂ ਪਤੀ ਤੋਂ ਤੁਲਸ ਕਤਰੇ ਤੋਂ ਸੱਦਿਆ ਸ਼੍ਰੀ ਕਾਲਤਾਕ ਸਾਹਿਬ ਦੇ ਦੂਜਾ ਤੁਸੀਂ ਨਿਮਾਣੇ ਹੋਣ ਦੀ ਕਦੇ ਗੱਲ ਕਰਦੇ ਹੋ ਕਦੇ ਹੰਕਾਰ ਦੀਆਂ ਗੱਲਾਂ ਕਰਦੇ ਹੋ ਕਿ ਮੈਂ ਸਵਾਲ ਜਵਾਬ ਕਰਨੇ ਨੇ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਦੇ ਦੇਖਿਆ ਕੀ ਸਿੰਘ ਸਾਹਿਬ ਦੇ ਨਾਲ ਕੋਈ ਜਾ ਕੇ ਸਵਾਲ ਜਵਾਬ ਕਰਦਾ ਹੋਵੇ ਮਹਾਰਾਜਾ ਰਣਜੀਤ ਸਿੰਘ ਉਸ ਤੋਂ ਵੱਡਾ ਤਾਂ ਤੂੰ ਹੈ ਨਹੀਂ ਤੂੰ ਤਾਂ ਉਹਦੀ ਜੁੱਤੀ ਵਰਗਾ ਵੀ ਨਹੀਂ ਸਵਾਲ ਜਵਾਬ ਤਾਂ ਉਹਨੇ ਨਹੀਂ ਕੀਤੇ ਜੋ ਨਿਮਾ ਹੋ ਕੇ ਜਾ ਕੇ ਹੱਥ ਬੰਨ ਕੇ ਖੜ ਗਿਆ ਸੀ ਤੂੰ ਕਹਿੰਦਾ ਮੈਂ ਸਵਾਲ ਜਵਾਬ ਕਰਨੇ ਆ ਤੇਰੇ ਜਿਹੜੀਆਂ ਵੀਡੀਓ ਤੁਰੀਆਂ ਫਿਰਦੀਆਂ ਨੇ ਜਿਨ੍ਹਾਂ ਦਾ ਜ਼ਿਕਰ ਵੀ ਹੋਇਆ ਕਿ ਹਲੇ ਜਾਂਚ ਹੋਣੀ ਹੈ ਜਿਹੜੀਆਂ ਵੀਡੀਓ ਦੇ ਵਿੱਚ ਪੱਤੀ ਜਨਕ ਮੈਂ ਸਮਝਦਾ ਕਿ ਲੱਛਣ ਦੇਖ ਰਹੇ ਨੇ ਹੁਣ ਉਹ ਜਾਂਚ ਦਾ ਵਿਸ਼ਾ ਹਲੇ ਵੀਡੀਓ ਮੈਂ ਤਾਂ ਕਰਕੇ ਉਹਦੇ ਬਾਰੇ ਜ਼ਿਆਦਾ ਨਹੀਂ ਬੋਲਦਾ ਕਿ ਕਿਤੇ ਗੁਰੂ ਸਾਹਿਬਾਨ ਤੇ ਸ਼ਰਾਬ ਦੇ ਛਿੱਟੇ ਮਾਰੇ ਜਾ ਰਹੇ ਨੇ ਕਿਤੇ ਸੰਤ ਜਰਨੈਲ ਸਿੰਘ ਖਾਲਸਾ ਜੀ ਪਿੰਡਰਾਵਾਲੇ ਉਹਨਾਂ ਦੀ ਇੱਕ ਸਟੈਚੂ ਤੇ ਛਿੱਟੇ ਮਾਰੇ ਜਾ ਰਹੇ ਨੇ ਇਹ ਤਾਂ ਤੂੰ ਕਹਿਣਾ ਕਿ AI ਨਾਲ ਨਹੀਂ ਹਲੇ ਚਲੋ ਜਾਂਚ ਹੋਣੀ ਆ ਇੱਕ ਸ਼ਹੀਦ ਦੇ ਭੋਗ ਤੇ ਵਰਗਾੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਸਟੇਜ ਤੋਂ ਲੋਕਾਂ ਨੇ ਨਿਠਾਇਆ ਤੁਨੂੰ ਸਿੱਖ ਸੰਗਤ ਨੇ ਨਿਠਾਇਆ ਉਤੋਂ ਕਿ ਦਰਾਉ ਸ਼ਰਾਬ ਪੀਤੀ ਹੋਈ ਆ दारू ਪੀਤੀ ਹੋਈ ਆ ਤੇ ਬਾਹਰ ਆ ਕੇ ਤੇ ਤੋ ਗੱਲ ਨਹੀਂ ਕਰੀ ਗਈ ਮੀਡੀਆ ਤੇ ਤੂੰ ਭੱਜ ਗਿਆ ਲੋਕ ਸਭਾ ਦੇ ਵਿੱਚ ਮੈਂਬਰ ਪਾਰਲੀਮੈਂਟ ਤੇਰੇ ਸਾਥੀ ਨਾਲ ਵਾਲੀ ਸੀਟਾਂ ਦੇ ਜਿਹੜੇ ਬੈਠੇ ਸੀ ਮੈਂਬਰ ਪਾਰਲੀਮੈਂਟ ਉਹਨਾਂ ਬੰਦਿਆਂ ਨੇ ਰਿਟਨ ਚ ਸ਼ਿਕਾਇਤ ਕੀਤੀ ਸਪੀਕਰ ਨੂੰ ਕਿ ਭਾਈ ਇਹੇ ਤੋਂ ਬਦਬੂ ਮਾਰਦੀ ਆ ਮੁਸਕ ਮਾਰਦੀ ਆ ਇਹਦੇ ਤੋਂ ਇਹ दारू ਪੀਤੀ ਹੋਈ ਪੀ ਕੇ ਇਹ ਸੰਸਦ ਦੇ ਵਿੱਚ ਆਉਂਦਾ ਉਹ ਤਾਂ ਏਆਈ ਨਾਲ ਨਹੀਂ ਇਹ ਤਾਂ ਚਲੋ ਹਲੇ ਜਾਂਚ ਹੋਣੀ ਆ ਕਿ ਏਆਈ ਹੈਗੀ ਕਿ ਨਹੀਂ ਹੈਗੀ ਆ ਹਾਲ ਤਾਂ ਜਾਂਚ ਦਾ ਵਿਸ਼ਾ ਹੈ ਅਰ ਤੇਰਾ ਕਹਿੰਦੇ ਨੇ ਮਿੱਤਰਾਂ ਦਾ ਰਿਕਾਰਡ ਬੋਲਦਾ ਤੇਰਾ ਦਾ ਰਿਕਾਰਡ ਬੋਲਦਾ ਜੇ ਤੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਦਰੂਪੀ ਕੇ ਜਾ ਸਕਦਾ ਤਾਂ ਕੁਝ ਵੀ ਕਰ ਸਕਦਾ ਤੇ ਗੱਲਾਂ ਕਰਦਾ ਤੂੰ ਸਵਾਲ ਜਵਾਬ ਕਰਨ ਦੀ ਮੇਰੀ ਸਿੱਖ ਸੰਗਤ ਨੂੰ ਬੇਨਤੀ ਆ ਕਿ ਥੋੜਾ ਫਰਕ ਅੱਪਾ ਵੀ ਦੇਖਿਆ ਕਰੀਏ ਖਾਮੀਆਂ ਰਹਿ ਜਾ ਕਰਦੀਆਂ ਨੇ ਇਨਸਾਨ ਕੋਈ ਵੀ ਸੰਪੂਰਨ ਨਹੀਂ ਜਾਣੇ ਅਣਜਾਣੇ ਕਈ ਵਾਰੀ ਜਾਣ ਕੇ ਨਹੀਂ ਕਰਦਾ ਅਣਜਾਣੇ 'ਚ ਵੀ ਕੋਈ ਗਲਤੀ ਹੋ ਜਾਂਦੀ ਹੈ ਪਰ ਸ਼੍ਰੋਮਣੀ ਕਾਲੰਦੇ ਦੇ ਪ੍ਰਧਾਨ ਸਰਦਾਰ ਸੁਭੀ ਸਿੰਘ ਬਾਦਲ ਜੀ ਅਸਤੀਫਾ ਦੇ ਕੇ ਪ੍ਰਧਾਨਗੀ ਤੋਂ ਇੱਕ ਨਮਾਣੇ ਸਿੱਖ ਵਜੋਂ ਜਾ ਕੇ ਫਸੀਲ ਦੇ ਅੱਗੇ ਖੜੇ ਤੇ ਇੱਕ ਸ਼ਬਦ ਵੀ ਸੁਣਿਆ ਕਿਸੇ ਪੂਰੀ ਦੁਨੀਆ ਨੇ ਬੋਲੇ ਹੁਣ ਕੋਈ ਸਵਾਲ ਜਵਾਬ ਕਰਿਆ ਹੋਵੇ ਜੋ ਵੀ ਇਲਜ਼ਾਮ ਲੱਗੇ ਚਲੋ ਉਹ ਸੱਚੇ ਸੀ ਝੂਠੇ ਸੀ ਜੋ ਵੀ ਸੀ ਉਹਨਾਂ ਨੇ ਐ ਝੋਲੀ ਅੱਟ ਕੇ ਸਾਰਾ ਕੁਝ ਆਪਣੇ ਝੋਲੀ ਪਾ ਕੇ ਆਗੇ ਤੇ ਉਹ ਵੀ ਦੇਖੇ ਜਿਹੜੇ ਉਂਗਲਾ ਕਰ ਕਰ ਅਕਾਲ ਤੱਕ ਸਾਹਦੇ ਸਾਹਮਣੇ ਬੋਲਦੇ ਸੀ ਇਹ ਆ ਗਿਆ ਹੁਣ ਕਹਿੰਦਾ ਮੈਂ ਤਿਆਰੀ ਕਰਕੇ ਜਾਉ ਕੈਮਰਿਆਂ ਦੀ ਕੈਮਰੇ ਆਨ ਲਾਈਵ ਕਰਾ ਕੇ ਸਵਾਲ ਜਵਾਬ ਕਰੂੰਗਾ ਤੇਰੀ ਔਕਾਤ ਨਹੀਂ ਐਡਾ ਵੀ ਤੂੰ ਮੁੱਖ ਮੰਤਰੀ ਹੋਣਾ ਕੋਈ ਤੂੰ ਰੱਬ ਨਹੀਂ ਹੈਗਾ ਜਿਹੜਾ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਸਵਾਲ ਜਵਾਬ ਕਰੇਗਾ ਮੈਂ ਤੈਨੂੰ ਚੈਲੰਜ ਕਰਦਾ ਕਿ ਜੇ ਤਾ ਸਵਾਲ ਜਵਾਬ ਹੀ ਕਰਨੇ ਆ ਸ਼੍ਰੋਮਣੀ ਕੱਲ ਦਾ ਯੂਥ ਵਿੰਗ ਦਾ ਪ੍ਰਧਾਨਤ ਨੂੰ ਚੈਲੰਜ ਕਰਦਾ ਘਰ ਤੇਰਾ ਕੈਮਰੇ ਤੇਰੇ ਮੀਡੀਆ ਤੇਰੀ ਬੰਦੇ ਤੇਰੇ ਕੱਲਾ ਆਊਗਾ ਤੇਰੇ ਘਰੇ ਉਹਨਾਂ ਨੂੰ ਕਰ ਲੈ ਮੈਨੂੰ ਕਰ ਜਿਹੜੇ ਸਵਾਲ ਕਰਨੇ ਆ ਤੇ ਮੈਂ ਕਰੂੰਗਾ ਤੇ ਉਹਨਾਂ ਦਾ ਵੀ ਜਵਾਬ ਦੇਈਂ ਦੇਈਂ ਜਵਾਬ ਫਿਰ ਜਿਹੜੇ ਮਰਜੀ ਪੰਜ ਵਿਸ਼ੇ ਚੁਣ ਲਈ ਲੋਕ ਭਲਾਈ ਚੁਣ ਲਈ ਡਿਵੈਲਪਮੈਂਟ ਚੁਣ ਲਈ ਧਾਰਮਿਕ ਵਿਸ਼ਾ ਚੁਣ ਲਈ ਜਿਹੜਾ ਮਰਜੀ ਵਿਸ਼ਾ ਚੁਣ ਲਈ ਜਿਹੜਾ ਤੇਰਾ ਚਿੱਤ ਕਰਦਾ ਕੋਈ ਪੰਜ ਐਜੂਕੇਸ਼ਨ ਚੁਣ ਲਈ ਨੌਜਵਾਨ ਦੀ ਬਾਹ ਕਿਨੇ ਖੜੀ ਫੜੀ ਪੰਜਾਬ ਦੇ ਵਿੱਚ ਉਹ ਚੁਣ ਲਈ ਜਿਹੜਾ ਮਰਜੀ ਵਿਸ਼ਾ ਚੁਣ ਲਈ ਪੰਜ ਵਿਸ਼ਾ ਨੇ ਤੈਨੂੰ ਚੈਲੰਜ ਕਰਦਾ ਹੈ ਕਿ ਮੈਂ ਤੇਰੇ ਘਰੇ ਆਉਣਾ ਥਾਂ ਵੀ ਤੇਰੀ ਕੈਮਰੇ ਵਿੱਚ ਤੇਰਾ ਜਾਣਾ ਵੀ ਕਿਤੇ ਨਹੀਂ ਤੇਰੇ ਘਰੇ ਮੈਂ ਹੀ ਆ ਜਾਣਾ ਤੇ ਮੈਂ ਕਿਸੇ ਦਿਨ ਆਉਂਗਾ ਵੀ ਤੇਰੇ ਘਰੇ ਤੂੰ ਬੂਹਾ ਖੋਲੀ ਨਾ ਖੋਲੀ ਤੇ ਤੈਨੂੰ ਬਾਹਰ ਤੇ ਆ ਕੇ ਕਹੂੰਗਾ ਕਿ ਲੈ ਮੈਨੂੰ ਕੁਝ ਸਵਾਲ ਕਿਹੜੇ ਪੁੱਛਣੇ ਆ ਤੇ ਮੈਂ ਤੈਨੂੰ ਸਵਾਲ ਪੁੱਛਦਾ ਕਰੀਏ ਆਪਾਂ ਲਾਈਵ ਫਿਰ ਜੇ ਲਾਈਵ ਤੈਨੂੰ ਐਨਾ ਹੀ ਤੈਨੂੰ ਲਾਈਵ ਬੋਲਣ ਦਾ ਸ਼ੌਂਕ ਆ ਤੇ ਤੈਨੂੰ ਆਪਣੇ ਆਪ ਤੇ ਐਨਾ ਹਕਾਰ ਆ ਕਿ ਮੈਂ ਗੱਲਾਂ ਦੇ ਵਿੱਚ ਜਿੱਤ ਲੂੰਗਾ ਜਿੱਤਦਾ ਗੱਲਾਂ ਨਹੀਂ ਹੁੰਦੀਆਂ ਮਿੱਤਰਾ ਸੱਚ ਹੁੰਦਾ ਇੱਕ ਵਾਰ ਤੂੰ ਗੱਲਾਂ ਦਾ ਕੜਾ ਬਣ ਕੇ ਬਣਾ ਕੇ ਮੁੱਖ ਮੰਤਰੀ ਜ਼ਰੂਰ ਬਣ ਗਿਆ ਪਰ ਇਤਿਹਾਸ ਦੇ ਵਿੱਚ ਮੂੰਹ ਕਾਲਾ ਕਰਾ ਕੇ ਜਾਏਗਾ ਲੋਕ ਤੈਨੂੰ ਉਹ ਨਾਮਾਂ ਤੋਂ ਯਾਦ ਕਰਨਗੇ ਕਿ ਐਨਾ ਝੂਠਾ ਤੇ ਬੇਈਮਾਨ ਬੰਦਾ ਨਹੀਂ ਕਦੇ ਦੇਖਣਾ ਔਰਤਾਂ ਨਾਲ ਨੌਜਵਾਨਾਂ ਨਾਲ ਮਜ਼ਦਮਾ ਨਾਲ ਗਰੀਬਾਂ ਨਾਲ ਕਿਸਾਨਾਂ ਨਾਲ ਕਿਹਦੇ ਨਾਲ ਤੈਨੂੰ ਧੋਖਾ ਨਹੀਂ ਕੀਤਾ ਬਈ ਕੱਲੇ-ਕੱਲੇ ਸਵਾਲ ਦਾ ਜਵਾਬ ਤੈਨੂੰ ਕਿਸੇ ਦਿਨ ਆ ਕੇ ਟਕਰਾਂਗੇ ਮਾਗੀ ਦੀ ਕਾਨਫਰੰਸ ਤੋਂ ਬਾਅਦ ਪੁੱਛਾਂਗੇ ਤੈਨੂੰ ਸਵਾਲ ਜਵਾਬ ਕਿਵੇਂ ਹੁੰਦੇ ਨੇ ਤੋ ਐਡਾ ਨਹੀਂ ਕਿ ਤੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਵਾਲ ਜਵਾਬ ਕਰਨਾ ਹੈ ਸਿੱਖ ਸੰਗਤ ਨੂੰ ਬੇਨਤੀ ਆ ਇਹ ਫਰਕ ਦੇਖੋ ਕਿ ਕਿਹੜੇ ਨੀਵੇਂ ਹੋ ਕੇ ਜਾਂਦੇ ਨੇ ਕਿਹੜੇ ਚੜ੍ਹ ਕੇ ਜਾਂਦੇ ਨੇ 1 ਸਾਲ ਪਹਿਲਾਂ ਇੱਕ ਸਾਲ ਹੀ ਹੋਇਆ ਤੇ ਜਿਹੜਾ ਨੀਮਾ ਹੋ ਕੇ ਗਿਆ ਸੀ ਜਿਹੜਾ ਬਖਸ਼ਿੰਦ ਗੁਰੂ ਦੇ ਬਖਸ਼ਿੰਦ ਤਖਤ ਦੇ ਅੱਗੇ ਹੱਥ ਬੰਨ੍ਹ ਕੇ ਖੜਾ ਸੀ ਅੱਜ ਸਾਲ ਦੇ ਬਾਅਦ ਫਰਕ ਦੇਖੋ ਇਹ ਗੁਰੂ ਦਾ ਆਸ਼ੀਰਵਾਦ ਆ ਸ਼ਰਨ ਪਰੇ ਸੋਤਰੇ ਤੇ ਜਿਹੜਾ ਚੜ੍ਹ ਕੇ ਜਾਂਦਾ ਉਹਨੂੰ ਹਮੇਸ਼ਾ ਮਾਰ ਪੈਂਦੀ ਆ ਤੇ ਤੇਰੇ ਹੰਕਾਰ ਤੇਰੇ ਬੋਲ ਤੇਰਾ ਇਹ ਇੰਨਾ ਰਵਈਆ ਮਾੜਾ ਰਵਈਆ ਇਹ ਤੂੰ ਲੈ ਲੈ ਡੁੱਗਾ ਕਿਉਂਕਿ ਤੂੰ ਰੱਬ ਨੂੰ ਨਹੀਂ ਮੰਨਦਾ ਡਰਾਮਾ ਕਰਦਾ ਨਾ ਤੂੰ ਰੱਬ ਨੂੰ ਤੇ ਨਾ ਰੱਬ ਦੀ ਹੋਂਦ ਨੂੰ ਮੰਨਦਾ ਜਦੋਂ ਤੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਜਾ ਕੇ ਸ਼ਰਾਬ ਪੀ ਕੇ ਜਾ ਸਕਦਾ ਤਾਂ ਤੂੰ ਕੁਝ ਵੀ ਕਰ ਸਕਦਾ ਕੋਈ ਵੀ ਤੇਰੀ ਵੀਡੀਓ ਅਸਲੀ ਹੋ ਸਕਦੀ ਆ ਕਿਉਂਕਿ ਆ ਜਿਹੜੀਆਂ ਪੁਰਾਣਾ ਤੇਰਾ ਰਿਕਾਰਡ ਬੋਲਦਾ ਇਹ ਦੱਸਦਾ ਕਿ ਤੇਰੀਆਂ ਕਰਤੂਤਾਂ ਕਿਹੋ ਜਿਹੀਆਂ ਨੇ ਸੋ ਇਸ ਲਈ ਸਿੱਖ ਸੰਗਤ ਨੂੰ ਮੇਰੀ ਬੇਨਤੀ ਆ ਪੰਜਾਬੀਆਂ ਨੂੰ ਮੇਰੀ ਬੇਨਤੀ ਆ ਪੰਜਾਬ ਦੇ ਭਾਈਚਾਰੇ ਸਾਂਝ ਵਾਲੇ ਲੋਕਾਂ ਨੂੰ ਮੇਰੀ ਬੇਨਤੀ ਆ ਦੇਖੋ ਇਹ ਕਿਹੜੇ ਲੋਕਾਂ ਨੂੰ ਪਸਦੀ ਗੱਡੀਆਂ ਤੇ ਬਿਠਾ ਦਿੱਤਾ ਤੇ ਕਿਹੜੇ ਖੁੱਝ ਸਿੱਟ ਦਿੱਤਾ ਗੱਲਾਂ ਤੋਂ ਇਲਾਵਾ ਕੱਲ ਸੌਂਚ ਕਾਈਏ ਉੱਥੇ ਬਲਾਕ ਸੰਮਤੀ ਮੈਂਬਰਾਂ ਦੇ ਚੁਟਕਲੇ ਆ ਤੇ ਗੱਲਾਂ ਦੂਜੇ ਬੰਦਿਆਂ ਨੂੰ ਨਿੰਦਣ ਤੋਂ ਸਾਬਾ ਕਦੇ ਡਿਵੈਲਪਮੈਂਟ ਦੀ ਕਦੇ ਭਾਈ ਸਾਹਿਬ ਖਸਾਂਝ ਦੀ ਕਦੇ ਪੰਜਾਬ ਦੀ ਪੰਥ ਦੀ ਪੰਜਾਬ ਦੀ ਪੰਜਾਬੀ ਦੀ ਗੱਲ ਕੀਤੀ ਆ ਕਰਾਂਗੇ ਤੇ ਨਾ ਗੱਲਾਂ ਕੋਈ ਗੱਲ ਨਹੀਂ ਅੱਜ ਤੇਰੇ ਲਈ ਇੰਨੀ ਬਹੁਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ